jagbani TV ਦੇਖ ਰਹੇ ਹੋ, ਮੈਂ ਹਾਂ ਪ੍ਰਕਾਸ਼ ਸ਼ਰਮਾ। ਤਿਉਹਾਰਾਂ ਦੇ ਮੱਦੇਨਜ਼ਰ ਮਲੇਰਕੋਟਲਾ ਪੁਲਿਸ ਦੇ ਵੱਲੋਂ ਦੇਖ ਸਕਦੇ ਹੋ ਕਿ ਫਲੈਗ ਮਾਰਚ ਕੱਢਿਆ ਜਾ ਰਿਹਾ ਹੈ। ਫਿਲਹਾਲ ਲੋਕਾਂ ਦੀ ਸੁਰੱਖਿਆ ਦੇ ਲਈ SSP ਸਾਹਿਬ ਨੇ ਜਿਹੜੇ ਅੱਜ ਪੂਰੇ ਸ਼ਹਿਰ ਦੇ ਵਿੱਚ ਫਲੈਗ ਮਾਰਚ ਕੱਢ ਰਹੇ ਨੇ। ਸਰ, ਅੱਜ ਦੇ ਫਲੈਗ ਮਾਰਚ ਦਾ ਜਿਹੜਾ ਮੇਨ ਮਕਸਦ ਕੀ ਹੈ?
ਅੱਜ ਦਾ ਜਿਹੜਾ ਫਲੈਗ ਮਾਰਚ ਹੈ ਵੀ ਜਿਹੜੇ ਸਾਡੇ ਹੁਣ ਅੱਗੇ ਫੈਸਟੀਵਲ ਸੀਜ਼ਨ ਆ ਰਹੇ ਹੈ, ਜਿਵੇਂ ਹੁਣ ਨਰਾਤੇ ਖਤਮ ਹੋ ਰਹੇ ਹੈ ਤੇ ਦੁਸਹਿਰਾ ਆ ਰਿਹਾ ਹੈ, ਰਾਮਲੀਲਾ ਚੱਲ ਰਹੀ ਹੈ, ਅੱਗੇ ਦੀਵਾਲੀ ਆ ਰਹੀ ਹੈ। ਸੋ ਸਾਡੇ ਮਾਨਯੋਗ DGP ਸਾਹਿਬ ਵੱਲੋਂ ਸਾਨੂੰ ਫੋਰਸ ਪ੍ਰੋਵਾਈਡ ਕੀਤੀ ਗਈ ਐਕਸਟਰਾ ਤਾਂ ਕਿ ਲੋਕਾਂ 'ਚ ਇੱਕ ਸੈਂਸ ਆਫ ਸਿਕਿਉਰਿਟੀ ਨਜ਼ਰ ਆਵੇ ਤੇ ਲੋਕੀ ਸਿਕਿਉਰ ਫੀਲ ਕਰਨ ਔਰ ਵਧੀਆ ਤਰੀਕੇ ਨਾਲ ਇਹ ਤਿਉਹਾਰ ਮਨਾਏ ਜਾਣ।
ਜੀ ਸਰ, ਬਾਹਰੋਂ ਕਿੰਨੀ ਫੋਰਸ ਜਿਹੜੀ ਮੰਗਾਈ ਗਈ ਹੈ?
ਸਾਨੂੰ ਲਗਭਗ 150 ਦੇ ਨੇੜੇ ਸਾਨੂੰ ਬਾਹਰੋਂ ਫੋਰਸ ਮਿਲੀ ਗਈ ਹੈ ਸਾਡੇ DG law and order ਵੱਲੋਂ ਤੇ ਉਹਨਾਂ ਦਾ ਪ੍ਰੋਪਰ ਯੂਟਿਲਾਈਜ਼ ਕੀਤਾ ਜਾ ਰਿਹਾ, ਦਿਨ ਰਾਤ ਸ਼ਿਫਟਾਂ ਦੇ ਹਿਸਾਬ ਨਾਲ ਨਾਕੇ ਲਾਏ ਜਾ ਰਹੇ ਆ ਤਾਂ ਕਿ ਵਧੀਆ ਮਾਹੌਲ ਰਵੇ ਤੇ ਕੋਈ ਵੀ ਇਹੋ ਜਿਹੀ ਘਟਨਾ ਨਾ ਹੋਵੇ।
ਜੀ। ਜੀ। ਤੇ ਸਰ, ਦੇਖਿਆ ਜਾਵੇ ਲੋਕ ਨੇ ਜਿਹੜੇ ਤਿਉਹਾਰਾਂ ਦੇ ਸੀਜ਼ਨ ਦੇ ਵਿੱਚ ਖਰੀਦੋ ਫਰੋਖਤ ਕਰਨ ਦੇ ਲਈ ਬਾਜ਼ਾਰਾਂ ਦੇ ਵਿੱਚ ਅਕਸਰ ਭੀੜ ਹੋ ਜਾਂਦੀ ਹੈ, ਉਹਦੇ ਲਈ ਕੋਈ ਅਲੱਗ ਤੋਂ ਪ੍ਰੋਟੋਕਾਲ ਹੈ ਸਰ?
ਉਹਦੇ 'ਚ ਅਸੀਂ ਮੀਟਿੰਗਸ ਵੀ ਕਰ ਰਹੇ ਹਾਂ ਬਾਜ਼ਾਰਾਂ ਵੇਲੇ। ਅੱਜ ਵੀ ਅਸੀਂ ਪੀਸ ਕਮੇਟੀ ਨਾਲ ਮੀਟਿੰਗ ਕੀਤੀਆਂ ਤਾਂ ਕਿ ਲੋਕੀ ਜੇ ਕੋਈ ਰਸਤੇ 'ਚ ਪਾਰਕਿੰਗ ਕਰਦੇ, ਆਪਣੀ ਪ੍ਰੋਪਰ ਤਰੀਕੇ ਨਾਲ ਪਾਰਕਿੰਗ ਕਰਨ ਗੱਡੀਆਂ ਤਾਂ ਕਿ ਕੋਈ ਜਾਮ ਨਾ ਲੱਗੇ, ਕਿਉਂਕਿ ਹੁਣ ਬਾਜ਼ਾਰਾਂ ਦੇ ਵਿੱਚ ਰਸ਼ ਹੋ ਜਾਣਾ ਤੇ ਉਹ ਲੋਕਾਂ ਨੂੰ ਵੀ ਨਾਲ ਨਾਲ ਗਾਈਡ ਕੀਤਾ ਜਾ ਰਿਹਾ।
ਜੀ। ਇੱਕ ਸਰ, ਦੇਖਿਆ ਜਾਂਦਾ ਤਿਉਹਾਰਾਂ ਦੇ ਦਿਨਾਂ ਦੇ ਵਿੱਚ ਕਈ ਹੁੱਲੜਬਾਜ਼ਾਂ ਦੇ ਵੱਲੋਂ ਹੁੱਲੜਬਾਜ਼ੀ ਵੀ ਕੀਤੀ ਜਾਂਦੀ ਹੈ, ਉਹਦੇ ਲਈ ਕੋਈ ਪੁਲਿਸ ਦਾ ਖਾਸ ਪ੍ਰਬੰਧ?
ਹੁੱਲੜਬਾਜ਼ੀ ਵਾਲਿਆਂ ਵਾਸਤੇ ਹਮੇਸ਼ਾ ਹੀ ਪੁਲਿਸ ਸਖਤ ਰਹਿੰਦੀ ਹੈ ਤੇ ਅਸੀਂ ਹਮੇਸ਼ਾ ਹੀ, ਸਾਡੇ ਅਫਸਰ ਬੜੇ ਕੰਪੀਟੈਂਟ ਨੇ, ਜਿਹੜਾ ਵੀ ਕੋਈ ਹੁੱਲੜਬਾਜ਼ੀ ਕਰਦਾ ਉਹਨਾਂ ਨਾਲ ਅਸੀਂ ਸਖਤੀ ਨਾਲ ਹੀ ਪੇਸ਼ ਆਉਂਦੇ ਹਾਂ ਤੇ ਆਉਂਦੇ ਰਵਾਂਗੇ।
ਮਲੇਰਕੋਟਲਾ ਦੀ ਆਵਾਮ ਨੂੰ, ਕਿਉਂਕਿ ਇੱਕ ਫੁੱਲਾਂ ਦਾ ਗੁਲਦਸਤੇ ਦੇ ਨਾਮ ਨਾਲ ਜਾਣਿਆ ਜਾਂਦਾ ਹੈ, ਵੱਖ-ਵੱਖ ਧਰਮਾਂ ਦੇ ਮਜ਼ਹਬਾਂ ਦੇ ਲੋਕ ਰਹਿੰਦੇ ਨੇ ਬੜੇ ਪਿਆਰ ਨਾਲ, ਕੋਈ ਮੈਸੇਜ ਦੇਣਾ ਚਾਹੋਗੇ ਜੀ?
ਮਲੇਰਕੋਟਲਾ ਇੱਕ ਇੱਦਾਂ ਦਾ ਸ਼ਹਿਰ ਹੈ ਜਿਹਦੇ ਵਿੱਚ ਭਾਈਚਾਰਾ ਬਹੁਤ ਹੀ ਕਾਇਮ ਹੈ। ਇੱਥੇ ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰੇ ਰਹਿੰਦੇ ਆ ਤੇ ਆਪਸ 'ਚ ਇਹਨਾਂ ਦਾ ਜੇ ਕੋਈ ਪਿਆਰ ਦੇਖਣਾ ਹੈ ਤੇ ਉਹ ਮਲੇਰਕੋਟਲੇ ਦੇਖਿਆ ਜਾ ਸਕਦਾ ਹੈ। ਬਹੁਤ ਹੀ ਲੋਕਾਂ ਦਾ ਆਪਸ 'ਚ ਪਿਆਰ ਹੈ ਤੇ
ਕੀ ਮੈਸੇਜ ਦੇਣਾ ਚਾਹੋਗੇ ਜੀ?
ਹਰੇਕ ਕਿਸੇ ਵੀ ਧਰਮ ਦਾ ਤਿਉਹਾਰ ਹੋਵੇ, ਸਾਰੇ ਹੀ ਧਰਮ ਵਾਲੇ ਬੰਦੇ ਬੜੇ ਅੱਛੇ ਤਰੀਕੇ ਨਾਲ ਇਹਨੂੰ ਮਨਾਉਂਦੇ ਆ।
ਬਹੁਤ ਬਹੁਤ ਸ਼ੁਕਰੀਆ ਸਮਾਂ ਦੇ।
ਧੰਨਵਾਦ।
ਤੇ ਇਹ ਸਨ SSP ਸਾਹਿਬ ਮਲੇਰਕੋਟਲਾ ਗਗਨਜੀਤ ਜੀ, ਜਿਨ੍ਹਾਂ ਦੇ ਵੱਲੋਂ ਲੋਕਾਂ ਦੀ ਸੁਰੱਖਿਆ ਦੇ ਲਈ ਹੈ ਜਿਹੜਾ ਫਲੈਗ ਮਾਰਚ ਕੱਢਿਆ ਜਾ ਰਿਹਾ। ਫਿਲਹਾਲ ਪਿੱਛੇ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਬਾਹਰੋਂ ਵੀ ਜਿਹੜੀ ਫੋਰਸ ਹੈ ਉਹ ਮੰਗਵਾਈ ਗਈ ਹੈ ਤੇ ਕਿਤੇ ਨਾ ਕਿਤੇ ਲੋਕਾਂ ਦੀ ਸੁਰੱਖਿਆ ਜਿਹੜੀ ਉਹ ਪੁਲਿਸ ਦਾ, ਖਾਸ ਕਰਕੇ ਮਲੇਰਕੋਟਲਾ ਪੁਲਿਸ ਦਾ ਮੇਨ ਮਕਸਦ ਹੈ, ਕਿਉਂਕਿ ਲੋਕਾਂ ਨੂੰ ਸੁਰੱਖਿਆ ਮੁਹੱਈਆ ਕਰਵਾਉਣਾ ਆਪਣਾ ਫਰਜ਼ ਸਮਝਿਆ ਜਾਂਦਾ ਹੈ। ਕੈਮਰਾ ਪਰਸਨ ਚਮਕੌਰ ਸਿੰਘ ਦੇ ਨਾਲ jagbani ਲਈ ਮਲੇਰਕੋਟਲਾ ਤੋਂ ਮੈਂ ਪ੍ਰਕਾਸ਼ ਸ਼ਰਮਾ।